ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਖਾਲਸਾ ਜੀ, ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਹੋ ਵਿੱਚ ਹੋਵੋਗੇ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ। ਤੇ ਤੁਸੀਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਹੋ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀਆਂ ਜਿਹੜੀਆਂ ਵੀਡੀਓ ਆਉਂਦੀਆਂ ਜੀ ਗੁਰਬਾਣੀ ਦੇ ਰਿਲੇਟਡ ਆਉਂਦੀਆਂ ਹੁੰਦੀਆਂ ਨੇ। ਇਸ ਕਰਕੇ ਆਪਾਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਵੀ ਕੋਈ ਵੀ ਕਿਸੇ ਦਾ ਕੋਈ ਇੱਕ ਅੱਧਾ ਲਫ਼ਜ਼ ਬੋਲਿਆ ਵਿੱਚ ਕੋਈ ਵੀ, ਤਾਂ ਉਹ ਬੰਦੇ ਬੰਦੇ ਦੇ ਕੰਨਾਂ 'ਚ ਪੈ ਜੇ, ਸ਼ਾਇਦ ਉਹ ਬੰਦੇ ਦੀ ਕੋਈ ਇੱਕ ਗੱਲ ਸੁਧਰ ਜੇ, ਦਿਮਾਗ 'ਚ ਵੜ ਜੇ, ਇੱਕ ਸ਼ਬਦ ਦਾ ਜਾਪ ਕਰਨ ਲੱਗ ਜੇ, ਤਾਂ ਇਸ ਗੁਰਬਾਣੀ ਦੇ ਰਿਲੇਟਡ ਆਪਾਂ ਗੁਰਬਾਣੀ ਦਾ ਪ੍ਰਚਾਰ ਕਰਦੇ ਰਹਿੰਦੇ ਹਾਂ। ਹਾਂਜੀ, ਪਰ ਮੈਂ ਇੱਕ ਗੱਲ ਹੋਰ ਕਹਿੰਦੀ ਹਾਂ ਵੀ ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਬਣਦਾ ਅਤੇ ਨਾ ਹੀ ਕਿਸੇ ਤੋਂ ਮੰਗੋ। ਜੇ ਆਪਣੇ ਘਰੇ ਹੈਗਾ ਤਾਂ ਖਾ ਲਓ ਅਤੇ ਨਹੀਂ ਬੇਸ਼ੱਕ ਭੁੱਖੇ ਸੌ ਜਾਓ। ਜਦੋਂ ਆਪਾਂ ਭੁੱਖੇ ਸੌ ਜਾਂਗੇ ਤਾਂ ਇੱਕ ਆਪਾਂ ਗੁਰੂ ਨੂੰ ਤਾਨਾ ਮਾਰ ਕੇ ਸੌਵਾਂਗੇ, ਮਾਲਕਾ ਅਸੀਂ ਤੇਰੇ ਕੋਲ ਪੁੰਨ ਕੇ ਤਾਂ ਨਹੀਂ ਬੀਜੇ ਸੀ। ਇਹ ਆਪਣੇ ਪੰਜਾਬੀਆਂ ਦੀ ਇੱਕ ਵੱਡਾ ਡਾਇਲੋਗ ਬਹੁਤ ਵੱਡਾ, ਅਸੀਂ ਪਰਮਾਤਮਾ ਤੇਰੇ ਪੁੰਨ ਕੇ ਬੀਜੇ ਆ। ਉਹ ਗੱਲ ਫਿਰ ਉੱਥੇ ਦੇਣੀ ਆ ਜਾਂਦੀ ਆਪਾਂ ਨੂੰ। ਅਤੇ ਦੇਖ ਲਓ ਵਾਹਿਗੁਰੂ ਜੀ, ਜਦੋਂ ਮਾੜਾ ਸਮਾਂ ਆਉਂਦਾ ਨਾ, ਕੋਈ ਭੈਣ ਭਰਾ ਕੋਈ ਨਹੀਂ ਖੜ੍ਹਦਾ ਜੀ। ਇਹ ਜਗਜੀਤ ਦਾ ਐਕਸਪੀਰੀਅੰਸ ਹੈ, ਕੋਈ ਭੈਣ ਭਰਾ ਕੋਈ ਨਹੀਂ ਖੜ੍ਹਦਾ, ਪਰ ਜਿੰਨਾ ਚਿਰ ਮਾਂ ਬਾਪ ਹੁੰਦੇ ਆ ਨਾ, ਉਹ ਜ਼ਰੂਰ ਆਉਂਦੇ ਆ। ਬਸ ਪੇਕੇ ਮੈਂ ਕਹਿੰਦੀ ਹਾਂ, ਜਦੋਂ ਮਾਂ ਬਾਪ ਬੱਚਾ ਮਰ ਜਾਂਦੇ ਆ ਨਾ, ਇਸ ਦੁਨੀਆ ਤੋਂ ਚਲੇ ਜਾਂਦੇ ਆ, ਪੇਕੇ ਤਾਂ ਖਤਮ ਹੀ ਹੋ ਜਾਂਦੇ ਆ। ਭਰਾ ਹੁੰਦੇ ਜਿਹੜੇ ਵਿਚਾਰੇ, ਉਹ ਹੁਣ ਦੋ ਪੁੜਿਆਂ ਵਿੱਚ ਬੱਝ ਜਾਂਦੇ, ਨਾ ਤਾਂ ਭਰਜਾ ਭਰਜਾਈਆਂ ਨੂੰ ਛੱਡ ਸਕਦੇ ਅਤੇ ਨਾ ਭੈਣ ਨੂੰ ਛੱਡ ਸਕਦੇ ਹੁੰਦੇ ਆ। ਅਤੇ ਭਰਜਾਈਆਂ ਅੱਜ ਕੱਲ੍ਹ ਦੀਆਂ ਤੁਸੀਂ ਦੇਖ ਹੀ ਲਓ ਵੀ ਕਿੱਦਾਂ ਦੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ। ਅਤੇ ਭਰਾ ਭਰਜਾਈਆਂ ਤਾਂ ਵੀਰੇ ਵਰਤੋਂ ਦੀ ਰਿਸ਼ਤੇਦਾਰੀ ਆ ਉਹ ਤਾਂ। ਅਕਸਰ ਆਪਾਂ ਨੂੰ ਕੰਮ ਆਉਣਾ ਤਾਂ ਵਾਹਿਗੁਰੂ ਦਾ ਨਾਮ ਹੀ ਕੰਮ ਆਉਣਾ ਅਤੇ ਵਾਹਿਗੁਰੂ ਦਾ ਨਾਮ ਹੀ ਆਪਣੇ ਨਾਲ ਜਾਣਾ। ਬਾਣੀ ਪੜ੍ਹਨੀ ਹੈ, ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ। ਜਿੰਨੀ ਵੀ ਬਾਣੀ ਪੜ੍ਹੋਗੇ, ਜਿਹੜੀ ਵੀ ਬਾਣੀ ਪੜ੍ਹੋਗੇ, ਤੁਹਾਨੂੰ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਫਲ ਦੇਣਗੇ। ਇਹ ਨਾ ਸੋਚਿਆ ਕਰੋ ਵੀ ਅੱਜ ਅਸੀਂ ਆਹ ਬਾਣੀ ਪੜ੍ਹਨੀ ਆ, ਅੱਜ ਅਸੀਂ ਸੁਖਮਨੀ ਸਾਹਿਬ ਪੜ੍ਹ ਲਿਆ, ਸਵੇਰੇ ਅਸੀਂ ਚੌਪਾਈ ਸਾਹਿਬ ਪੜ੍ਹ ਲਿਆ, ਪਰਸੋਂ ਅਸੀਂ ਜਾਪ ਸਾਹਿਬ ਕਰ ਲਿਆ। ਇੱਦਾਂ ਬਿਲਕੁਲ ਵੀ ਨਾ ਕਰਿਆ, ਕਿਉਂਕਿ ਜੇ ਤੁਸੀਂ ਚੌਪਾਈ ਸਾਹਿਬ ਦਾ ਲੜ ਪੱਲਾ ਫੜ ਲਿਆ ਤਾਂ ਤੁਸੀਂ ਚੌਪਾਈ ਸਾਹਿਬ ਹੀ ਕਰਦੇ ਰਿਹਾ ਕਰੋ ਅਤੇ ਮੁੜ ਕੇ ਕੰਠ ਵੀ ਹੋ ਜਾਂਦਾ, ਕਰਦਿਆਂ ਕਰਦੇ ਕੰਠ ਹੋ ਜਾਂਦਾ। ਕੰਠ ਹੋਣ 'ਤੇ ਤਾਂ ਆਪਾਂ ਆਪਣੇ ਅੰਦਰ ਹੀ ਚੱਲਣ ਲੱਗ ਜਾਂਦਾ। ਫਿਰ ਜੇ ਆਪਾਂ ਸਿਰਫ ਨਹੀਂ ਕੁਛ ਹੋਰ ਬਾਣੀ ਕਰਦੇ ਤਾਂ ਮੂਲ ਮੰਤਰ ਕਰਦੇ ਹਾਂ, ਤਾਂ ਮੂਲ ਮੰਤਰ ਹੀ ਕਰਦੇ ਰਿਹਾ ਕਰੋ, ਕਿਉਂਕਿ ਮੂਲ ਮੰਤਰ ਬੰਦੇ ਦੇ ਐਟੋਮੈਟਿਕ ਫਿਰ ਅੰਦਰ ਚੱਲਣ ਲੱਗ ਜਾਂਦਾ।
ਅਤੇ ਮੈਂ ਤਾਂ ਮੈਂ ਇੰਨੀ ਦਲਦਲ 'ਚ ਡੁੱਬੀ ਹੋਈ ਸੀ ਅਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਮੈਨੂੰ ਬਹੁਤ ਡੂੰਘੀ ਦਲਦਲ 'ਚੋਂ ਕੱਢਿਆ, ਜਾਣੀ ਕਿ ਮੈਂ ਤਾਂ ਮੇਰੀ ਕਹਾਣੀ ਤਾਂ ਖਤਮ ਹੀ ਹੋ ਚੱਲੀ ਸੀ ਅਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਮੈਨੂੰ ਆਪਣੇ ਚਰਨਾਂ ਨਾਲ ਲਾ ਕੇ ਅਤੇ ਬਹੁਤ ਜ਼ਿੰਦਗੀ 'ਚ ਕੁਛ ਦਿੱਤਾ। ਅੱਜ ਮੈਂ ਖੁਸ਼ ਹਾਂ ਜ਼ਿੰਦਗੀ 'ਚ, ਪਰ ਪਰ ਮੈਂ ਇੱਕ ਗੱਲ ਹੋਰ ਤੋਂ ਅਫਸੋਸ ਵੀ ਹੋ ਜਾਂਦਾ ਕਿ ਜੋ ਇਨਸਾਨ ਆਪਣੇ ਨਾਲ ਨਿਭਣ ਵਾਲੇ ਸੀ, ਰਹਿਣ ਵਾਲੇ ਸੀ ਅਤੇ ਉਹ ਦੁਨੀਆ ਛੱਡ ਕੇ ਚਲੇ ਜਾਣ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜ਼ਿੰਦਗੀ ਦੇ ਵਿੱਚ ਇੱਕ ਜਗ੍ਹਾ ਖਾਲੀ ਹੋ ਜਾਂਦੀ ਹੈ। ਅਤੇ ਜਿਸ ਇਨਸਾਨ ਦੀ ਇੱਥੇ ਲੋੜ ਹੈਗੀ ਆ ਅੱਜ, ਜਿਸ ਦੀ ਅੱਜ ਜ਼ਰੂਰਤ ਸੀ, ਉਹ ਜਦੋਂ ਇਸ ਦੁਨੀਆ 'ਤੇ ਨਹੀਂ ਹੈਗੇ ਤਾਂ ਘਾਟ ਮਹਿਸੂਸ ਹੁੰਦੀ ਹੈ। ਚਲੋ, ਉਹ ਰੱਬ ਦੇ ਰੰਗ ਨੇ, ਨਾਨਕ ਦੁਖੀਆ ਸਭ ਸੰਸਾਰ, ਜਾਣਾ ਸਭ ਨੇ ਹੀ ਹੈ, ਪਰ ਕੋਈ ਕੱਚੀ ਫਸਲ ਵੱਢੀ ਜਾਵੇ ਨਾ, ਉਹਦਾ ਦੁੱਖ ਬਹੁਤ ਹੁੰਦਾ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਰੱਖੇ, ਮੈਂ ਇਹ ਅਰਦਾਸ ਬੇਨਤੀ ਕਰਦੀ ਹਾਂ। ਮੈਂ ਕਹਿੰਦੀ ਹਾਂ ਵੀ ਤੁਸੀਂ ਵੱਧ ਤੋਂ ਵੱਧ ਬਾਣੀ ਨਾਲ ਜੁੜਿਆ ਕਰੋ ਵੀ ਜਿੰਨੇ ਮੇਰੇ ਭੈਣ ਭਰਾ ਮੇਰੇ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਚੌਂਤੀ ਕੇ ਮੇਰੇ ਹੋਏ ਪਏ ਆ। ਜੇ ਮੇਰੇ ਵੀਡੀਓ ਸਾਰੇ ਜਾਣੇ ਵੇਖਣ ਤਾਂ ਕਿੰਨਾ ਕਿੰਨੀ ਵੀਡੀਓ ਵਾਇਰਲ ਵੀ ਹੋਊਗੀ ਆਪਣੀ ਅਤੇ ਕਿੰਨੇ ਜਣਿਆਂ ਨੂੰ ਚੰਗੀ ਗੱਲ ਚੰਗੀ ਲੱਗੂਗੀ। ਅਗਰ ਜੇ ਮੇਰੇ ਭੈਣ ਭਰਾਵਾਂ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਦੀ, ਫਿਰ ਵੀਡੀਓ ਸਕਿਪ ਕਰ ਦਿਆ ਕਰੋ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਆਪਾਂ ਤਾਂ ਗੁਰੂ ਦੇ ਗੀਤ ਗਾਉਣੇ ਆ ਜੀ, ਗੁਰੂ ਦੇ ਹੀ ਗਾਉਂਦੇ ਰਹਾਂਗੇ ਅਤੇ ਗੀਤ ਗੁਰੂ ਦੇ ਹੀ ਗੀਤ ਗਾਉਂਦੇ ਆਏ ਹਾਂ। ਠੀਕ ਹੈ ਜੀ। ਜੇ ਅਗਰ ਤੁਸੀਂ ਮੇਰੀ ਗੱਲ, ਮੈਂ ਤਾਂ ਇਹੀ ਕਹਿੰਦੀ, ਵੱਧ ਤੋਂ ਵੱਧ ਬਾਣੀ ਨਾਲ ਜੁੜੋ, ਬਾਣੀ ਜਿਹੜੀ ਮਰਜ਼ੀ ਕਰ ਲਓ, ਜਪਜੀ ਸਾਹਿਬ ਕਰਦੇ ਰਿਹਾ ਕਰੋ। ਸੁਬਾਹ ਇਸ਼ਨਾਨ ਕਰਕੇ, ਜੇ ਤੁਸੀਂ ਤੁਹਾਡੀ ਸਿਹਤ ਖਰਾਬ ਆ, ਤੁਸੀਂ ਦਿਨ ਚੜ੍ਹੇ ਵੀ ਇਸ਼ਨਾਨ ਕਰਕੇ ਜਪਜੀ ਸਾਹਿਬ ਕਰ ਸਕਦੇ ਹੋ। ਕੋਈ ਟਾਈਮ ਨਹੀਂ ਬਾਣੀ ਦਾ, ਜਦੋਂ ਮਰਜ਼ੀ ਕਰ ਲਓ। ਲੋਕਾਂ ਦੇ ਵਹਿਮ ਬਣਾਏ ਹੋਏ ਆ। ਹਾਂ, ਹੁੰਦਾ ਮੰਨ ਲਓ ਵੀ ਢਾਈ ਵਜੇ ਤੋਂ ਅੰਮ੍ਰਿਤ ਵੇਲਾ ਆਪਣਾ ਸ਼ੁਰੂ ਹੋ ਜਾਂਦਾ, ਮੰਨਦੇ ਹਾਂ ਦਾਸ ਵੀ ਢਾਈ ਵਜੇ ਬਹੁਤ ਬਹੁਤ ਟਾਈਮ ਉੱਠਿਆ। ਹੁਣ ਮਾੜੀ ਹੋ ਗਈ ਸਿਹਤ, ਬਿਮਾਰ ਹੋਣ ਕਾਰਨ ਥੋੜ੍ਹੀਆਂ ਜਿਹੀਆਂ ਲੱਤਾਂ ਵਿੱਚ ਵਿੱਚ ਪ੍ਰੋਬਲਮ ਆ ਹਜੇ, ਅਤੇ ਤਾਂ ਕਰਕੇ ਕੁਛ ਇਸ ਲਈ ਮੇਰੇ ਤੋਂ ਉੱਠਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਅਤੇ ਲੱਤਾਂ ਹਜੇ ਮੇਰੀਆਂ ਸਹੀ ਕੰਮ ਨਹੀਂ ਨਾ ਕਰਦੀਆਂ ਪੂਰਾ, ਲੱਤਾਂ ਦਾ ਖੂਨ ਸਰਕਲ ਰੁਕ ਗਿਆ ਸੀ ਮੇਰੇ, ਅਤੇ ਇਸ ਕਰਕੇ ਹੁਣ ਵੀ ਹਜੇ ਪ੍ਰੋਬਲਮ ਹੈਗੀ ਆ ਲੱਤਾਂ ਨੂੰ। ਅਤੇ ਮੈਂ ਨਾ ਹੁਣ ਚੁਪਹਿਰਾ ਸਾਹਿਬ ਵੀ ਨਹੀਂ ਹਜੇ ਸ਼ੁਰੂ ਕੀਤਾ, ਅਤੇ ਫਿਰ ਮੈਂ ਹੁਣ ਦਰਬਾਰ ਸਾਹਿਬ ਤੋਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੋਂ ਆਗਿਆ ਲੈ ਕੇ ਆਉਂਗੀ ਮਹਾਰਾਜ ਤੋਂ, ਅਤੇ ਫਿਰ ਮਹਾਰਾਜ ਮੈਨੂੰ, ਜੇ ਆਪਾਂ ਮਹਾਰਾਜ ਤੋਂ ਸੁਪਨੇ ਦੇ ਵਿੱਚ ਵੀ ਪੁੱਛਣਾ ਹੋਵੇ ਨਾ ਕੁਛ, ਮਹਾਰਾਜ ਆਪੇ ਸੁਪਨੇ ਦੇ ਵਿੱਚ ਵੀ ਦੱਸ ਜਾਂਦੇ ਆ, ਆਪਣੇ ਡਰੀਮ ਦੇ ਵਿੱਚ ਆ ਜਾਂਦੇ, ਜੇ ਆਪਾਂ ਉਹਨਾਂ ਅੱਗੇ ਅਰਦਾਸ ਕਰਕੇ ਪਈਏ ਵੀ ਮਹਾਰਾਜ ਸੱਚੇ ਪਾਤਸ਼ਾਹ ਅੱਜ ਸਾਨੂੰ ਤੁਸੀਂ ਉਠਾ ਲੈਣਾ, ਅਸੀਂ ਤੇਰੇ ਬੱਚੇ, ਸਾਥੋਂ ਉੱਠ ਨਹੀਂ ਹੁੰਦਾ, ਤੇ ਮਹਾਰਾਜ ਆਪ ਹੀ ਉਠਾ ਲੈਂਦੇ ਨੇ ਸਾਰੇ।
ਹਾਂ, ਜੇ ਤੁਸੀਂ ਚੌਪਾਈ ਸਾਹਿਬ ਦੀ ਬਾਣੀ ਪੜ੍ਹਦੇ ਹੋ, ਚੌਪਾਈ ਸਾਹਿਬ ਦੀ ਬਾਣੀ ਪੜ੍ਹਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੰਨੇ ਖੁਸ਼ ਹੁੰਦੇ ਨੇ, ਇੰਨੇ ਖੁਸ਼ ਹੁੰਦੇ ਨੇ ਜਦੋਂ ਤੁਸੀਂ ਚੌਪਾਈ ਸਾਹਿਬ ਦੀ ਬਾਣੀ ਪੜ੍ਹਦੇ ਹੋ। ਵਾਹਿਗੁਰੂ ਜੀ, ਚੌਪਾਈ ਸਾਹਿਬ ਪੜ੍ਹ ਲਓ, ਇਹ ਗੁਰੂ ਦੇ ਅੱਗੇ ਅਰਦਾਸ ਹੈ। ਜਿਵੇਂ ਕ ਹਮਰੀ ਕਰੋ ਹਾਥ ਦੇ ਰੱਛਾ, ਵੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਮੇਰੀ ਰੱਛਾ ਕਰੋ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਵੇ ਚਿਤ ਕੀ ਇੱਛਾ। ਫਿਰ ਮਨ ਦੀਆਂ ਇੱਛਾ ਪੂਰੀਆਂ ਹੋਣ ਲੱਗ ਜਾਂਦੀਆਂ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ। ਬਾਣੀ ਹੈ ਨਾ ਜਿਹੜੀ ਚੌਪਾਈ ਸਾਹਿਬ ਦੀ, ਇਹ ਇੱਕ ਅਰਦਾਸ ਹੈ ਜੀ ਗੁਰੂ ਸਾਹਿਬ ਅੱਗੇ। ਅਰਦਾਸ ਹੁੰਦੀ ਹੈ ਜਿਹੜੀ, ਇੱਕ ਤਾਂ ਹੁੰਦੀ ਹੈ ਅਰਦਾਸ ਆਪਾਂ ਜਿਹੜੀ ਦਸਾਂ ਗੁਰੂਆਂ ਦੀ ਕਰਦੇ ਹਾਂ, ਜਿਹੜੀ ਚੌਪਾਈ ਸਾਹਿਬ ਦੀ ਅਰਦਾਸ ਆ ਨਾ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਆਪਾਂ ਕਰਦੇ ਹਾਂ। ਬੇਸ਼ੱਕ ਤੁਹਾਨੂੰ ਕੰਠ ਹੋ ਜੇ, ਤੁਸੀਂ ਦਿਨੇ ਵੀ ਬਾਣੀ ਪੜ੍ਹ ਸਕਦੇ ਹੋ। ਇਹਦਾ ਇਹਦਾ ਕੋਈ ਟਾਈਮ ਨਹੀਂ ਹੈਗਾ, ਤੁਸੀਂ ਦੁਪਹਿਰੇ ਵੀ ਕਰ ਸਕਦੇ ਹੋ, ਸ਼ਾਮ ਨੂੰ ਵੀ ਕਰ ਸਕਦੇ ਹੋ। ਜੇ ਅੰਮ੍ਰਿਤ ਵੇਲੇ ਹੋ ਜੇ ਤਾਂ ਬਾਹਲੀ ਵਧੀਆ ਗੱਲ। ਚਲੋ ਕਈ ਵਾਰੀ ਹੁੰਦਾ ਭੈਣਾਂ ਭਰਾਵਾਂ ਤੋਂ ਨਹੀਂ ਅੰਮ੍ਰਿਤ ਵੇਲਾ ਸੰਭਾਲਿਆ ਜਾਂਦਾ, ਤੇ ਹੌਲੀ ਹੌਲੀ ਜਦੋਂ ਤੁਸੀਂ ਬਾਣੀ ਦੇ ਲੜ ਲੱਗ ਜਾਓਗੇ ਨਾ, ਤੇ ਅੰਮ੍ਰਿਤ ਵੇਲਾ ਆਪੇ ਹੀ ਸੰਭਾਲਿਆ ਕਰੋਗੇ। ਮਹਾਰਾਜ ਅੰਮ੍ਰਿਤ ਵੇਲੇ ਨਾ ਫਿਰ ਆਪ ਹੀ ਉਠਾਉਣਾ ਕਰ ਦਿੰਦੇ ਨੇ। ਜਦੋਂ ਅੰਮ੍ਰਿਤ ਵੇਲਾ ਹੋ ਜਾਂਦਾ ਨਾ, ਤੇ ਗੁਰੂ ਸਾਹਿਬ ਫਿਰ ਆਪਾਂ ਨੂੰ ਉਠਾਉਂਦੇ ਆ। ਜਿਵੇਂ ਮਾਂ ਆਪਣੇ ਬੱਚੇ ਨੂੰ ਇੱਕ ਸਿਰ ਪਲੋਸ ਕੇ ਉਠਾਉਂਦੀ ਹੈ ਨਾ, ਪੁੱਤ ਉੱਠ ਕੇ ਚਾਹ ਪੀ ਲਾ, ਤੇ ਫਿਰ ਗੁਰੂ ਸਾਹਿਬ ਆਪਣੇ ਬੱਚੇ ਨੂੰ ਇੱਦਾਂ ਕਹਿੰਦੇ ਵੀ ਉੱਠ ਪੁੱਤਰਾ, ਇਸ਼ਨਾਨ ਕਰ, ਬਾਣੀ ਪੜ੍ਹ, ਗੁਰੂ ਨਾਲ ਜੁੜ। ਅੰਮ੍ਰਿਤ ਵੇਲੇ ਆਪਣੀ ਆਪਣੀ ਸਿੱਧੀ ਡਾਇਰੈਕਟ ਤਾਰ ਮਹਾਰਾਜ ਦੇ ਨਾਲ ਜੁੜ ਜਾਂਦੀ ਜਾ ਕੇ। ਠੀਕ ਹੈ ਜੀ, ਹੁਣ ਮੈਂ ਇੰਨੀਆਂ ਗੱਲਾਂ ਕਰਦੀ ਹੋਈ ਤੁਹਾਡੇ ਤੋਂ ਆਗਿਆ ਮੰਗਦੀ ਹਾਂ। ਮੈਂ ਤੁਹਾਡੇ ਆਪਣੇ ਜਗਜੀਤ ਕੌਰ, ਤੇ ਹੁਣ ਆਪਾਂ ਹੋਰ ਕਿਸੇ ਵੀਡੀਓ ਨਾਲ ਮਿਲਦੇ ਆ। ਇਹ ਤਾਂ ਬਸ ਮੈਂ ਬਾਣੀ ਬਾਰੇ ਦੱਸਣਾ ਸੀ ਵੀ ਤੁਸੀਂ ਬਾਣੀ ਪੜ੍ਹਨੀ ਹੈ, ਜਿਹੜੀ ਮਰਜ਼ੀ ਪੜ੍ਹ ਸਕਦੇ ਹੋ, ਪਰ ਹਾਂ ਇੱਕ ਭਾਵੇਂ ਚੌਪਾਈ ਸਾਹਿਬ ਪੜ੍ਹ ਲਓ, ਜਾਪ ਸਾਹਿਬ ਪੜ੍ਹ ਲਓ, ਆਨੰਦ ਸਾਹਿਬ ਪੜ੍ਹ ਲਓ, ਜਪਜੀ ਸਾਹਿਬ ਪੜ੍ਹ ਲਓ, ਸੁਖਮਨੀ ਸਾਹਿਬ ਪੜ੍ਹ ਲਓ, ਸਵਈਏ ਪੜ੍ਹ ਲਓ, ਜੋ ਵੀ ਪੜ੍ਹ ਲਓ, ਇੱਕ ਬਾਣੀ ਦਾ ਪੱਲਾ ਫੜ ਲਓ ਘੁੱਟ ਕੇ, ਬਸ ਫਿਰ ਫਿਰ ਗੁਰੂ ਸਾਹਿਬ ਤੋਂ ਮੁੱਖ ਨਹੀਂ ਮੁੜ ਸਕਦੇ ਤੁਸੀਂ ਕਦੇ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।